ਨਾਪੋਲੀ ਨੇੜੇ ਇਟਾਲੀਅਨ ਕੇਬਲ ਕਾਰ ਹਾਦਸੇ ਵਿੱਚ ਚਾਰ ਲੋਕਾਂ ਦੀ ਮੌਤ ਤੇ ਇੱਕ ਗੰਭੀਰ ਜ਼ਖਮੀ। ਪ੍ਰਧਾਨ ਮੰਤਰੀ ਜਾਰਜੀਆ ਮੇਲੋਨੀ ਨੇ ਪੀੜਤ ਪਰਿਵਾਰਾਂ ਨਾਲ ਗਹਿਰੇ ਦੁੱਖ ਦਾ ਕੀਤਾ ਪ੍ਰਗਟਾਵਾ। ਪਹਾੜੀ ਬਚਾਅ ਅਤੇ ਫਾਇਰ ਫਾਈਟਰਜ਼ ਸੇਵਾਵਾਂ ਵੱਲੋਂ ਮੀਡੀਆ ਵਿੱਚ ਦਿੱਤੀ ਜਾਣਕਾਰੀ ਅਨੁਸਾਰ ਦੱਖਣੀ ਇਟਲੀ ਦੇ ਨੇੜੇ ਇੱਕ ਕੇਬਲ ਕਾਰ ਦੇ ਜ਼ਮੀਨ ਤੇ ਡਿੱਗਣ ਕਾਰਨ ਚਾਰ ਲੋਕਾਂ ਦੀ ਮੌਤ ਹੋ ਗਈ ਹੈ, ਜਦੋਂ ਕਿ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਹਾਦਸਾ ਸ਼ਹਿਰ ਤੋਂ ਲਗਭਗ 45 ਕਿਲੋਮੀਟਰ ਦੂਰ ਦੱਖਣ ਪੂਰਬ ਵਿੱਚ ਇੱਕ ਚੋਟੀ ਮੋਂਟੇ ਫੈਂਟੋ ਤੇ ਉਦੋਂ ਵਾਪਰਿਆ, ਜਦੋਂ ਇੱਕ ਕੇਬਲ ਕਾਰ ਦੀ ਇੱਕ ਸਹਾਇਕ ਕੇਬਲ ਟੁੱਟ ਗਈ। ਕੇਬਲ ਕਾਰ ਸੇਵਾ ਚਲਾਉਣ ਵਾਲੀ AEV public transport company ਦੇ ਚੇਅਰਮੈਨ ਅੰਬਰਟੋ ਡੀ ਗ੍ਰੇਗੋਰੀਓ ਨੇ ਮੀਡੀਆ ਵਿੱਚ ਕਿਹਾ ਕਿ ਜੋ ਵੀ ਹੋਇਆ ਇੱਕ ਉਹਨਾਂ ਦੀ ਸੋਚ ਤੋਂ ਪਰੇ ਦੁਖਦਾਇਕ ਘਟਨਾ ਹੈ। ਇਹਨਾਂ ਮਾਰੇ ਗਏ ਲੋਕਾਂ ਵਿੱਚ, ਜੋ ਕਿ ਇਟਲੀ ਘੁੰਮਣ ਆਏ ਸਨ, ਉਹਨਾਂ ਵਿੱਚ ਇੱਕ ਨੇੜਲੇ ਸ਼ਹਿਰ ਦਾ ਕੇਬਲ ਆਪਰੇਟਰ ਸੀ, ਬਾਕੀ ਦੋ ਬ੍ਰਿਟਿਸ਼ ਅਤੇ ਇੱਕ ਇਜ਼ਰਾਈਲੀ ਸੈਲਾਨੀ ਸਨ। ਜ਼ਖਮੀ ਹੋਣ ਵਾਲਾ ਵੀ ਇਜ਼ਰਾਈਲੀ ਸੀ, ਜੋ ਕਿ ਇਸ ਵਕਤ ਜੇਰੇ ਇਲਾਜ ਹੈ। ਇਸ ਘਟਨਾ ਨਾਲ ਹੋਰ ਕੇਬਲ ਕਾਰਾਂ ਨੂੰ ਵੀ ਕੁਝ ਸਮੇਂ ਲਈ ਰੋਕਣਾ ਪਿਆ। ਕੰਪਨੀ ਦੇ ਚੇਅਰਮੈਨ ਨੇ ਦੱਸਿਆ, ਕੇਬਲ ਕਾਰ ਸੇਵਾਵਾਂ ਬਸੰਤ ਅਤੇ ਗਰਮੀਆਂ ਦੇ ਮੌਸਮ ਲਈ 10 ਦਿਨ ਪਹਿਲਾਂ ਹੀ ਖੁੱਲ੍ਹੀਆਂ ਸਨ। ਇਸ ਮੰਦਭਾਗੀ ਘਟਨਾ ਉੱਪਰ ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮੇਲੋਨੀ ਨੇ ਪੀੜਤ ਪਰਿਵਾਰ ਤੇ ਉਹਨਾਂ ਦੇ ਪਰਿਵਾਰਾਂ ਪ੍ਰਤੀ ਆਪਣੀ ਸੰਵੇਦਨਾ ਪ੍ਰਗਟ ਕੀਤੀ ਤੇ ਕਿਹਾ ਕਿ ਉਹ ਬਚਾਅ ਕਰਮਚਾਰੀ ਨਾਲ ਸੰਪਰਕ ਵਿੱਚ ਹਨ। ਪ੍ਰਧਾਨ ਮੰਤਰੀ ਇਸ ਵਕਤ ਵਾਸ਼ਿੰਗਟਨ ਵਿੱਚ ਹਨ, ਜਿੱਥੇ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਮੁਲਾਕਾਤ ਕਰ ਰਹੇ ਹਨ।